ਪਹਿਲਾਂ ਤਾਂ ਇਹਦੇ ਬਾਰੇ।
ਈ ਰਿਕਸ਼ਾ ਬਹੁਤ ਵਧੀਆ ਅ, ਸਾਧਨ ਮਿਲ ਗਿਆ ਗਰੀਬ ਬੰਦੇ ਨੂੰ ਕਮਾਈ ਲਈ।
ਜੀ। ਤੇ
ਇਹਦੇ ਨਾਲ ਹਰੇਕ ਦਾ ਘਰ ਬਹੁਤ ਵਧੀਆ ਚੱਲਣ ਲੱਗ ਗਿਆ।
ਅ, ਮੰਨ ਲਓ ਇਹਦੇ ਵਿੱਚ ਜੇ ਆਪਾਂ ਕਹੀਏ ਵੀ ਜਿਵੇਂ ਇੱਕ ਆਮ ਬੇਰੁਜ਼ਗਾਰ ਬੰਦਾ ਹੈਗਾ ਨਾ, ਤੇ ਉਹਨੂੰ ਇਹ ਜਿਹੜਾ ਈ ਰਿਕਸ਼ਾ ਆਪਣਾ ਤੁਸੀਂ ਲੋਨ ਤੇ ਵੀ ਉਹ ਕਰਵਾ ਦਿੰਦੇ ਹੋ ਜੀ?
ਹਾਂ, ਲੋਨ ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਤੁਹਾਨੂੰ ਨਵੇਂ ਕਨਸੈਪਟ ਤੇ ਲੈ ਕੇ ਆਏ ਹਾਂ। ਇਹ ਕਨਸੈਪਟ ਦੋਸਤੋ, ਜਿਵੇਂ ਬੇਰੁਜ਼ਗਾਰ ਆਪਣੇ ਦੋਸਤ ਮਿੱਤਰ ਕੋਈ ਹੈ ਨਾ ਫਿਰਦੇ ਨੇ, ਤੇ ਉਹਨਾਂ ਵਾਸਤੇ ਇੱਕ ਰੁਜ਼ਗਾਰ ਦਾ ਬਹੁਤ ਵਧੀਆ ਸਾਧਨ ਹੈ, ਜਿੱਥੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆਂਗੇ। ਤੇ ਆਓ ਤੁਹਾਡੇ ਕੰਮ ਦੀ ਗੱਲ ਕਰੀਏ ਵੀ ਜਿਹੜੇ ਇਸ ਤਰ੍ਹਾਂ ਦਾ ਰੁਜ਼ਗਾਰ ਕਰਨਾ ਚਾਹੁੰਦੇ ਨੇ ਤੇ ਜਾਂ ਅੱਗੇ ਆਪਣਾ ਬਿਜ਼ਨਸ ਬਣਾਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਓਪਰਚੁਨਿਟੀ ਹੈ। ਤੇ ਆਓ ਆਪਾਂ ਦੇਖਦੇ ਹਾਂ ਕੀ ਆਪਾਂ ਤੁਹਾਡੇ ਵਾਸਤੇ ਇੱਕ ਨਵਾਂ ਬਿਜ਼ਨਸ ਲੈ ਕੇ ਆਏ ਹਾਂ। ਆਓ ਜੀ, ਆਪਾਂ ਲੈ ਕੇ ਆਏ ਹਾਂ ਜੀ ਤੁਹਾਨੂੰ ਸੰਗਰੂਰ ਈ ਰਿਕਸ਼ਾ ਤੇ। ਤੇ ਇਹ ਤੁਹਾਡੇ ਸਾਹਮਣੇ ਹੈ ਜਿਹੜਾ ਸ਼ੋਰੂਮ ਹੈ, ਤੇ ਆਪਾਂ ਦੇਖ ਰਹੇ ਹਾਂਗੇ ਹਨਾ। ਤੇ ਇੱਥੇ ਆਪਾਂ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ, ਤੇ ਤੁਹਾਨੂੰ ਇਹਦੇ ਵਾਸਤੇ ਜਿਹੜਾ ਬਹੁਤ ਜ਼ਿਆਦਾ ਜਾਣਕਾਰੀ ਮਿਲੂਗੀ ਤੇ ਚਾਨਣਾ ਪਊਗਾ। ਆਓ ਚੱਲੀਏ ਅੰਦਰ। ਲਓ ਜੀ, ਆਪਾਂ ਹੁਣ ਇਹਦੇ ਬਾਰੇ ਥੋੜੀ ਜੀ ਮੋਟੀ-ਮੋਟੀ ਜਾਣਕਾਰੀ ਇਕੱਠੀ ਕਰ ਦਿਆਂਗੇ। ਜਿਹੜੇ ਇਹ ਈ ਰਿਕਸ਼ਾ ਹੈਗੇ, ਇਹਦੇ ਵਿੱਚ ਆਉਂਦੇ ਨੇ ਜੀ ਦੋ ਮਾਡਲ। ਇੱਕ ਤਾਂ ਮਾਡਲ ਆਉਂਦਾ ਹੈਗਾ ਲਿਥੀਅਮ ਬੈਟਰੀ ਵਾਲਾ, ਤੇ ਦੂਸਰਾ ਮਾਡਲ ਜਿਹੜਾ ਆਉਂਦਾ ਉਹ ਲੈਡ ਵਾਲਾ ਆਉਂਦਾ ਹੈਗਾ। ਠੀਕ ਹੈ ਜੀ। ਦੋਨਾਂ ਦੇ ਵਿੱਚ ਆਪਾਂ ਇਹਦੇ 'ਚ ਜਿਹੜਾ ਆਪਸ ਵਿੱਚ ਕੋਈ ਰੇਂਜ ਦਾ ਫਰਕ ਹੈ ਜਾਂ ਕੀ ਉਹ ਹੈ, ਤਾਂ ਉਹਦੇ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਆਪਾਂ ਜਿਹੜੇ ਇੱਥੇ ਦੇ ਮਾਲਕ ਨੇ, ਓਨਰ ਨੇ, ਉਹਨਾਂ ਤੋਂ ਆਪਾਂ ਲਵਾਂਗੇ। ਠੀਕ ਹੈ ਜੀ। ਤੇ ਇੱਕ ਵਾਰੀ ਆਪਾਂ ਮੋਟਾ-ਮੋਟਾ ਤੁਹਾਨੂੰ ਇਹਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਲਿਥੀਅਮ ਬੈਟਰੀ ਆ ਦੋਸਤੋ ਜਿਹੜੀ ਇਹਦੇ ਵਿੱਚ ਹੈਗੀ। ਠੀਕ ਹੈ ਜੀ। ਤੇ ਇੱਧਰ ਇਹ ਇਹ ਵੀ ਆਪਣੀ ਲਿਥੀਅਮ ਆ ਗਿਆ ਨਾ ਜੀ, ਇਹ ਵੀ ਲਿਥੀਅਮ ਬੈਟਰੀ ਹੈ। ਇਹਦੇ ਵਿੱਚ ਈਸਟਮੈਨ ਦੀ ਲੱਗੀ ਹੋਈ ਹੈ। ਇਹ ਕਿੰਨੇ ਵਾਟ ਦੀ ਬੈਟਰੀ ਹੈ ਜੀ ਇਹਦੇ ਵਿੱਚ? ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਆਪਣਾ ਨਾਮ ਦੱਸੋ ਜੀ।
ਇਹ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸੁਰਿੰਦਰ ਸਿੰਘ ਮੇਰਾ ਨਾਮ ਹੈ ਜੀ, ਸੰਗਰੂਰ ਤੋਂ ਹੀ ਬਿਲੋਂਗ ਕਰਦੇ ਹਾਂ।
ਠੀਕ ਹੈ ਜੀ। ਜੀ, ਆਪਣਾ ਇਹਦੇ ਬਾਰੇ, ਈ ਰਿਕਸ਼ਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਇਹਦੇ ਬਾਰੇ?
ਈ ਰਿਕਸ਼ਾ ਬਹੁਤ ਵਧੀਆ ਅ, ਸਾਧਨ ਮਿਲ ਗਿਆ ਗਰੀਬ ਬੰਦੇ ਨੂੰ ਕਮਾਈ ਲਈ।
ਜੀ। ਤੇ
ਇਹਦੇ ਨਾਲ ਹਰੇਕ ਦਾ ਘਰ ਬਹੁਤ ਵਧੀਆ ਚੱਲਣ ਲੱਗ ਗਿਆ।
ਮੰਨ ਲਓ ਇਹਦੇ ਵਿੱਚ ਜੇ ਆਪਾਂ ਕਹੀਏ ਵੀ ਜਿਵੇਂ ਇੱਕ ਆਮ ਬੇਰੁਜ਼ਗਾਰ ਬੰਦਾ ਹੈਗਾ ਨਾ, ਤੇ ਉਹਨੂੰ ਇਹ ਜਿਹੜਾ ਈ ਰਿਕਸ਼ਾ ਆਪਣਾ ਤੁਸੀਂ ਲੋਨ ਤੇ ਵੀ ਉਹ ਕਰਵਾ ਦਿੰਦੇ ਹੋ ਜੀ?
ਹਾਂ, ਲੋਨ ਤੇ ਵੀ ਮਿਲ ਜਾਂਦਾ ਜੀ।
ਲੋਨ ਤੇ ਮਿਲ ਜਾਂਦਾ, ਬੰਦੇ ਦਾ ਜਿਹੜਾ ਉਹ ਹੋਵੇ ਸਹੀ ਹੋਵੇ।
ਹਾਂ, ਬਸ ਸਿਬਲ ਸਹੀ ਹੋਣਾ ਚਾਹੀਦਾ ਹੈ।
ਠੀਕ ਹੈ ਜੀ।
ਵੱਧ ਤੋਂ ਵੱਧ ਲੋਨ ਕਰਵਾ ਦਿੰਦੇ ਹਾਂ, ਸਿਰਫ ਵੀਹ ਪਰਸੈਂਟ ਡਾਊਨ ਪੇਮੈਂਟ ਤੇ ਹੀ ਲੋਨ ਹੋ ਜਾਂਦਾ।
ਠੀਕ ਹੈ, ਓਕੇ।
ਹਾਂ,
ਤੇ ਦੋਸਤੋ ਬਹੁਤ ਵਧੀਆ ਸਾਧਨ ਹੈ ਹਨਾ, ਵੀਹ ਪਰਸੈਂਟ ਪੈਸੇ ਤੁਸੀਂ ਦੇ ਕੇ ਆਪਦਾ ਰੁਜ਼ਗਾਰ ਚਲਾ ਸਕਦੇ ਹੋ। ਤਾਂ ਮੈਂ ਪੁੱਛਣਾ ਚਾਹੂੰਗਾ ਵੀ ਇਹਦੇ ਵਿੱਚ ਕਿੰਨੀ ਕੁ ਇੱਕ ਦਿਨ ਦੀ ਜਿਹੜੀ ਕਮਾਈ ਹੈ ਬੰਦਾ ਕਰ ਸਕਦਾ ਹੈਗਾ ਜੀ?
ਮਿਨੀਮਮ ਤੋਂ ਮਿਨੀਮਮ ਜੇ ਆਪਾਂ ਲਾਈਏ?
ਅੱਠ ਸੌ ਤੋਂ ਹਜ਼ਾਰ ਬਾਰਾਂ ਸੌ ਤੱਕ ਆਰਾਮ ਨਾਲ ਕਰ ਲੈਂਦੇ ਹੁੰਦੇ ਨੇ।
ਇੱਕ ਦਿਨ ਦੀ ਅੱਠ ਸੌ ਤੋਂ ਹਜ਼ਾਰ ਰੁਪਇਆ।
ਹਾਂ ਜੀ, ਸੱਤ ਅੱਠ ਸੌ ਤਾਂ ਕਿਤੇ ਗਿਆ ਨਹੀਂ, ਮਿਨੀਮਮ ਇੰਨਾ ਹੈ ਜੀ।
ਓਕੇ, ਠੀਕ ਹੈ। ਤੇ ਦੋਸਤੋ, ਹੋਰ ਕਿਸੇ ਕੰਮ ਦੇ ਵਿੱਚ ਤੁਹਾਨੂੰ ਪਤਾ ਵੀ ਇੰਨੀ ਹਨਾ ਦਿਹਾੜੀ ਨਹੀਂ ਬਣਦੀ, ਤਾਂ ਸੱਤ ਅੱਠ ਸੌ ਰੁਪਈਆ ਆਪਾਂ ਮਿਨੀਮਮ ਲਾ ਕੇ ਚੱਲੀਏ।
ਹਾਂ
ਬਾਕੀ ਬੰਦੇ ਦੀ ਮਿਹਨਤ ਆ, ਉਹ ਪੰਦਰਾਂ ਸੌ ਦੋ ਹਜ਼ਾਰ ਤੇ ਵੀ ਜਾ ਸਕਦਾ ਹੈਗਾ ਡੇਲੀ ਦਾ।
ਹਾਂ ਜੀ, ਹਾਂ, ਕਈ ਬੰਦੇ ਬਹੁਤ ਸਾ- ਸਾਜਰੇ ਉੱਠ ਕੇ ਸ਼ੁਰੂ ਹੋ ਜਾਂਦੇ ਨੇਗੇ ਤਾਂ ਉਹ ਵਧੀਆ ਕਮਾਈ ਕਰ ਲੈਂਦੇ ਨੇ।
ਹਾਂ, ਜਲਦੀ ਮੰਨ ਲਓ ਇਹ ਤੁਹਾਡੀ ਮਿਹਨਤ ਤੇ ਉਹ ਕਰਦਾ ਹੈਗਾ ਵੀ ਤੁਸੀਂ ਕਿੰਨੇ ਇਹਦੇ ਚੋਂ ਕਮਾਈ ਕਰਨਾ ਚਾਹੁੰਦੇ ਹੋ।
ਹਾਂ,
ਹਾਂਜੀ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਵੀ ਇਹਦੇ 'ਚ ਬੈਟਰੀ ਕਿਹੜੀ ਹੈ ਤੇ ਕਿੰਨੇ ਐਂਪੀਅਰ ਦੀ ਹੈ।
ਇਹਦੇ ਵਿੱਚ ਜੀ ਲੀਥੀਅਮ ਬੈਟਰੀ ਹੈ ਜੀ, ਇੱਕ ਸੌ ਪੰਜ ਐਂਪੀਅਰ ਦੀ ਬੈਟਰੀ ਹੈ, ਇਕਵੰਜਾ ਵੋਲਟ ਦੀ ਹੈ ਜੀ।
ਜੀ, ਠੀਕ ਹੈ ਜੀ। ਇਕਵੰਜਾ ਵੋਲਟ ਦੀ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਚਾਰਜਰ ਵਗੈਰਾ ਕਿੰਨੇ ਟਾਈਮ ਦੇ ਵਿੱਚ ਫੁੱਲ ਚਾਰਜ ਹੋ ਜਾਂਦੀ ਹੈ ਜੀ ਇਹ?
ਚਾਰਜਰ ਇਹ ਚਾਰ ਕੁ ਘੰਟਿਆਂ 'ਚ ਫੁੱਲ ਹੋ ਜਾਂਦੀ ਹੈ ਜੀ।
ਚਾਰ ਘੰਟੇ ਦੇ ਫੁੱਲ।
ਲੈਡ ਨਾਲੋਂ ਬਹੁਤ ਐਡਵਾਂਸ ਆ ਗਿਆ ਜੀ ਕੰਮ।
ਲੈਡ ਨਾਲ ਐਡਵਾਂਸ ਆ ਗਿਆ ਜੀ। ਠੀਕ ਹੈ ਜੀ, ਠੀਕ ਹੈ ਜੀ,
ਹਾਂ ਜੀ, ਲੈਡ ਵਾਲੀ ਵੀ ਆਪਣੇ ਕੋਲ ਅਵੇਲੇਬਲ ਹੈ। ਲੈਡ ਵਾਲੀ ਨੂੰ ਅੱਠ ਤੋਂ ਦਸ ਘੰਟੇ ਲੱਗਦੇ ਨੇ ਚਾਰਜ ਨੂੰ, ਇਹ ਚਾਰ ਕੁ ਘੰਟਿਆਂ 'ਚ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਇਹ ਚਾਰ ਘੰਟਿਆਂ ਦੇ ਵਿੱਚ ਚਾਰਜ ਹੋ ਜਾਂਦੀ ਹੈ, ਮੇਨਟੇਨੈਂਸ ਫ੍ਰੀ ਹੈ।
ਹਾਂ, ਮੇਨਟੇਨੈਂਸ ਫ੍ਰੀ ਹੈ ਨਾਲੇ। ਹਾਂ,
ਤੇ ਹੋਰ ਇਹਦਾ ਕਿੰਨਾ ਕੁ ਕੀ ਖਰਚਾ ਵਗੈਰਾ ਆਉਂਦਾ ਮੇਨਟੇਨੈਂਸ ਦਾ?
ਮੇਨਟੇਨੈਂਸ ਦਾ ਤਾਂ ਬਸ ਇਹਦਾ ਇਹੀ ਹੈ ਵੀ ਲੈਦਰ ਲੂਦਰ ਸਮੇਂ ਤੇ ਚੈੱਕ ਹੁੰਦੇ ਰਹਿਣ, ਤੇਲ ਪੈਂਦਾ ਰਹੇ, ਹੋਰ ਕੋਈ ਖਰਚਾ ਨਹੀਂ ਹੈਗਾ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਫ੍ਰੀ ਚੀਜ਼ ਚੱਲਦੀ ਹੈ ਗੱਡੀ। ਹਾਂ,
ਯਾਨੀ ਕਿ ਵੀ ਆਪਾਂ ਕਹੀਏ ਵੀ ਕੁਝ ਵੀ ਮਹੀਨੇ ਦਾ ਪੰਜ ਸੱਤ ਸੌ ਰੁਪਏ ਦਾ ਖਰਚਾ, ਕੋਈ ਜ਼ਿਆਦਾ ਨਹੀਂ, ਵੀ ਇੱਕ ਦਿਨ ਦੀ ਦਿਹਾੜੀ ਹੈ ਮੰਨ ਲਓ ਦੋਸਤੋ।
ਪੰਜ ਸੱਤ ਸੌ ਦਾ ਮਹੀਨੇ ਦਾ ਖਰਚਾ ਕਹਿ ਲਓ ਜੀ। ਹਾਂ ਹਾਂਜੀ,
ਜੇ ਬੰਦਾ ਸਹੀ ਟਾਈਮ ਚਲਾਈ ਚੱਲੇ ਤਾਂ ਬੈਟਰੀਆਂ ਕਿੰਨਾ ਟਾਈਮ ਲਾ ਜਾਂਦੀਆਂ ਨੇ?
ਲੀਥੀਅਮ ਵਾਲੀ ਕੱਢ ਜਾਂਦੀ ਹੈ ਜੀ ਚਾਰ ਸਾਲ ਪਲੱਸ।
ਚਾਰ ਸਾਲ ਪਲੱਸ।
ਹਾਂਜੀ, ਲੈਡ ਵਾਲੀ ਦੋ ਸਾਲ ਪਲੱਸ ਕੱਢ ਜਾਂਦੀ ਹੈ ਜੀ।
ਤੇ ਲੈਡ ਵਾਲੀ? ਲੈਡ ਲੈਡ ਵਾਲੀ ਦੋ ਸਾਲ ਪਲੱਸ।
ਹਾਂ,
ਜੇ ਆਪਾਂ ਕਹੀਏ ਕੁੱਲ ਮਿਲਾ ਕੇ ਲੈਡ ਵਾਲੀ ਨਾਲੋਂ ਇਹ ਵਧੀਆ ਹੈ, ਤੇ ਇਹਦੇ ਆਪਸ ਵਿੱਚ ਜੇ ਆਪਾਂ ਕੰਪੈਰੀਜ਼ਨ ਕਰੀਏ ਰੇਟ ਦਾ ਤਾਂ ਕਿੰਨਾ ਕੁ ਹੈਗਾ ਲੈਡ ਤੇ?
ਇਹ ਵਧੀਆ ਹੈ, ਕੋਈ ਬਾਹਲਾ ਫਰਕ ਨਹੀਂ, ਥੋੜਾ ਹੀ ਨੋਮੀਨਲ ਹੀ ਹੈ ਜੀ।
ਠੀਕ ਹੈ ਜੀ,
ਹਾਂ ਜੀ, ਤੇ ਦੂਸਰਾ ਇਹਦੇ ਨਾਲ ਬੋਡੀ ਨਹੀਂ ਗਲਦੀ ਹੈਗੀ ਜੀ।
ਓਕੇ
ਤੇਜ਼ਾਬ ਵਾਲੀ ਦਾ ਜਦੋਂ ਤੇਜ਼ਾਬ ਲੀਕ ਹੋ ਜਾਂਦਾ, ਬੋਡੀ ਗਲਣੀ ਸ਼ੁਰੂ ਹੋ ਜਾਂਦੀ ਹੈ।
ਜੀ। ਇਹਦੀ ਫਿਰ ਆਪਾਂ ਲੈਡ ਵਾਲੀ ਨਾਲੋਂ ਲੀਥੀਅਮ ਦੀ ਜਿਹੜੀ ਬੈਕਅਪ ਟਾਈਮ ਹੈ ਉਹ ਵੀ ਜ਼ਿਆਦਾ ਹੋਊਗਾ ਜੀ?
ਹਾਂਜੀ,
ਬੈਕਅਪ ਟਾਈਮ ਵੀ ਜ਼ਿਆਦਾ ਹੋਊਗਾ।
ਜ਼ਿਆਦਾ ਨਹੀਂ ਕਹਿ ਸਕਦੇ, ਆਲਮੋਸਟ ਸੇਮ ਹੀ ਹੈ।
ਠੀਕ ਹੈ,
ਪਰ ਇਹਦਾ ਜਦੋਂ ਇਹ ਮੰਨ ਲਓ ਵੀ ਸੱਤਰ ਪਰਸੈਂਟ ਯੂਜ਼ ਕਰ ਲਈ ਆਪਾਂ ਨੇ, ਤਾਂ ਘੰਟਾ ਲਾਉਂਗੇ ਫਿਰ ਉੱਥੇ ਆ ਜੂਗੀ।
ਠੀਕ ਹੈ ਜੀ, ਫਿਰ ਉੱਥੇ ਆ ਜੂਗੀ।
ਹਾਂ ਜੀ, ਘੰਟੇ ਡੇਢ ਘੰਟੇ 'ਚ ਫਿਰ ਚਾਰਜ ਹੈ ਪੂਰੀ।
ਤੇ ਜੇ ਆਪਾਂ ਇਹਦੀ ਚੱਲਣ ਦੀ ਗੱਲ ਕਰੀਏ ਤਾਂ ਇੱਕ ਇਹ ਮੰਨ ਲਓ ਇੱਕ ਵਾਰੀ ਫੁੱਲ ਚਾਰਜ ਕਰਨ ਤੇ ਕਿੰਨੇ ਕਿਲੋਮੀਟਰ ਹੈ ਜਿਹੜੀ ਉਹ ਕਰਦੀ ਹੈ ਜੀ?
ਸੌ ਪਲੱਸ ਕਹਿ ਕੇ ਦਿੰਦੇ ਹਾਂ ਅਸੀਂ ਜੀ, ਹਰੇਕ ਦੀ ਚਲਾਈ ਦਾ ਫਰਕ ਹੈ।
ਠੀਕ ਹੈ ਜੀ,
ਹਾਂ ਜੀ, ਕੋਈ ਸਵਾ ਸੌ ਚਲਾ ਰਿਹਾ, ਕੋਈ ਡੇਢ ਸੌ ਚਲਾ ਰਿਹਾ, ਪਰ ਅਸੀਂ ਸੌ ਪਲੱਸ ਕਹਿ ਕੇ ਦਿੰਦੇ ਹਾਂ।
ਠੀਕ ਹੈ ਜੀ, ਸੌ ਪਲੱਸ ਕਹਿ ਕੇ।
ਹਾਂ,
ਹੁਣ ਆਪਣੇ ਲਈ ਇੱਥੇ ਕਿਹੜੇ ਕਿਹੜੇ ਮਾਡਲ ਖੜੇ ਨੇ ਜੀ?
ਆਪਣੇ ਕੋਲੇ ਸਾਰੇ ਹੀ ਖੜੇ ਨੇ ਜੀ, ਲੈਡ ਵਾਲਾ ਵੀ ਹੈਗਾ, ਲੀਥੀਅਮ ਵਾਲਾ ਵੀ ਹੈਗਾ, ਲੋਹੇ ਵਾਲਾ ਵੀ ਹੈਗਾ, ਸਟੀਲ ਵਾਲਾ ਵੀ ਹੈਗਾ ਜੀ।
ਠੀਕ ਹੈ ਜੀ, ਮਾੜਾ ਜਿਹਾ ਸਾਨੂੰ ਉਹਦੇ ਬਾਰੇ ਚਾਨਣਾ ਪਾਉਂਗੇ ਜੀ?
ਹਾਂ ਜੀ, ਇਹ ਮਾਡਲ ਐਸ ਐਸ 'ਚ ਹੈ ਜੀ, ਸਟੀਲ 'ਚ।
ਇਹ ਸਟੀਲ ਦੇ ਵਿੱਚ ਹੈ ਜੀ, ਓਕੇ।
ਹਾਂ ਜੀ, ਇਹਦੇ ਵਿੱਚ ਲੈਡ ਬੈਟਰੀ ਹੈਗੀ।
ਇਹਦੇ ਵਿੱਚ ਦੋਸਤੋ ਇਹ ਸਾਰਾ ਜਿੰਨਾ ਉਹ ਹੈਗਾ ਇਹ ਸਟੀਲ ਵਾਲਾ ਹੈ। ਇਹ ਸਟੀਲ ਵਾਲੇ ਦਾ ਇਹਦਾ ਇੱਕ ਵਧੀਆ ਬੈਨੀਫਿਟ ਕੀ ਹੈ ਵੀ ਇਹਨੂੰ ਜੰਗ ਨਹੀਂ ਲੱਗਦੀ ਹੈਗੀ, ਜਿਸ ਤਰ੍ਹਾਂ ਬਾਰਿਸ਼ ਦੇ ਵਿੱਚ ਜਾਂ ਹਨਾ ਊਂ ਫੜਦਾ ਹੈਗਾ ਤਾਂ ਉੱਥੇ ਇਹਦਾ ਬਹੁਤ ਉਹ ਹੁੰਦਾ ਜੀ। ਇਹ ਕਿੰਨੇ ਗ੍ਰੇਡ ਦਾ ਐਸ ਐਸ ਇਹਦੇ ਵਿੱਚ ਸਟੀਲ ਲੱਗਿਆ ਹੋਇਆ ਜੀ?
ਤਿੰਨ ਸੌ ਚਾਰ ਗ੍ਰੇਡ ਹੈਗਾ। ਓਕੇ, ਯਾਨੀ ਕਿ ਤਿੰਨ ਸੌ ਚਾਰ ਗ੍ਰੇਡ ਦਾ ਜਿਹੜਾ ਇਹਦੇ 'ਚ ਐਸ ਐਸ ਦਾ ਸਟੀਲ ਲੱਗਿਆ ਹੋਇਆ ਹੈਗਾ, ਇਹਨੂੰ ਬਾਹਰ ਜੰਗ ਨਹੀਂ ਲੱਗਦੀ ਹੈਗੀ ਦੋਸਤੋ। ਇਹ ਆਪਣਾ ਜਿਹੜਾ ਤੁਹਾਨੂੰ ਐਲ ਈ ਡੀ ਬੈਟਰੀ ਦੀ ਦੂਸਰੀ ਲੈਡ ਬੈਟਰੀ ਵਾਲੀ ਗੱਲ ਕਰ ਰਹੇ ਸੀਗੇ, ਇਹਦੇ ਵਿੱਚ ਤਿੰਨ ਬੈਟਰੀਆਂ ਨੇ ਲੈਡ ਦੀਆਂ, ਪੰਜ ਬੈਟਰੀਆਂ।
ਇਹ ਲੈਡ ਬੈਟਰੀ ਆ ਗਈ। ਪੰਜ ਹੈ ਜੀ, ਦੋ ਪਿੱਛੇ ਨੇ ਜੀ, ਤਿੰਨ ਇੱਧਰ ਨੇ।
ਓਕੇ, ਦੋ ਪਿੱਛੇ ਨੇ, ਤਿੰਨ ਅੱਗੇ ਨੇ। ਤੇ ਇਹ ਕਿੰਨੇ ਵਾਟ ਦੀ ਹੈ ਜੀ?
ਹਾਂ, ਇੱਕ ਸੌ ਚਾਲੀ ਐਂਪੀਅਰ ਦੀ ਹੈ ਜੀ, ਚਾਲੀ ਐਂਪੀਅਰ ਦੀ ਇੱਕ ਬੈਟਰੀ ਹੈ।
ਇਹ ਇੱਕ ਸੌ ਚਾਲੀ ਐਂਪੀਅਰ ਦੀ ਇੱਕ ਬੈਟਰੀ ਹੈਗੀ, ਇੱਕ ਸੌ ਚਾਲੀ ਐਂਪੀਅਰ ਦੀ।
ਹਾਂ ਹਾਂ,
ਤੇ ਇਹ ਇੱਕ ਦਿਹਾੜੀ ਦੇ ਵਿੱਚ ਕਿੰਨੇ ਕਿਲੋਮੀਟਰ ਉਹ ਕਰਦੀ ਹੈ ਜੀ, ਸਫ਼ਰ ਕੱਢਦੀ ਹੈ?
ਇਹ ਸਵਾ ਸੌ ਤੋਂ ਡੇਢ ਸੌ ਚੱਲ ਜਾਂਦੀ ਹੈ।
ਇਹ ਸਵਾ ਸੌ ਤੋਂ ਡੇਢ ਸੌ ਕਿਲੋਮੀਟਰ। ਤੇ ਜਿਹੜੀ ਲਿਥੀਅਮ ਵਾਲੀ ਹੈ
ਹਾਂ, ਉਹ ਵੀ ਚੱਲ ਜਾਂਦੀ ਹੈ ਜੀ, ਪਰ ਉਹ ਅਸੀਂ ਸੌ ਪਲੱਸ ਕਹਿੰਦੇ ਆ,
ਉਹ ਸੌ ਪਲੱਸ ਕਹਿੰਦੇ ਆ। ਇਹਦੀ ਆਪਾਂ ਕਿੰਨਾ ਕਹਿੰਦੇ ਆ ਕਿ ਵੀ ਕਿੰਨੀ ਚੱਲਦੀ ਹੈ ਜੀ?
ਇਹਨੂੰ ਸਵਾ ਸੌ ਕਹਿੰਦੇ ਆ ਜੀ। ਪੰਜ ਬੈਟਰੀ ਹੈ।
ਸਵਾ ਸੌ ਕਿਲੋਮੀਟਰ ਇੱਕ ਦਿਨ ਦੇ ਵਿੱਚ ਚੱਲਦੀ ਹੈ।
ਹਾਂਜੀ ਹਾਂ,
ਇਹਦੇ ਵਿੱਚ ਪੰਜ ਬੈਟਰੀਆਂ ਨੇ। ਤੇ ਉਹ ਲਿਥੀਅਮ ਵਾਲੀ ਦੇ ਵਿੱਚ ਕਿੰਨੀਆਂ ਨੇ ਜੀ?
ਇੱਕੋ ਹੀ ਆ ਜੀ।
ਉਹਦੇ 'ਚ ਇੱਕ ਬੈਟਰੀ ਹੈਗੀ। ਓਕੇ, ਤੇ ਇਹਦੇ ਵਿੱਚ ਫਿਰ ਜਿਸ ਤਰ੍ਹਾਂ ਆਪਣੀਆਂ ਮੰਨ ਲਓ ਬੈਟਰੀ ਬਾਅਦ ਦੇ ਵਿੱਚ ਖਰਾਬ ਹੁੰਦੀਆਂ ਨੇ ਜੀ, ਤਾਂ ਫਿਰ ਆਪਾਂ ਨੂੰ ਇਹਦੇ ਵਿੱਚ ਵੀ ਬੈਨੀਫਿਟ ਹੁੰਦਾ ਵੀ ਇਹ 'ਚ ਆਪਾਂ ਨੂੰ ਪੰਜ ਰਖਾਉਣੀਆਂ ਪੈਂਦੀਆਂ ਨੇ, ਉਹ 'ਚ ਇੱਕ ਹੀ ਰਖਾਉਣੀ ਪੈਂਦੀ ਹੈ।
ਹਾਂਜੀ, ਰੇਟ ਆਲਮੋਸਟ ਸੇਮ ਹੀ ਹੁੰਦਾ ਜੀ।
ਇਹ ਚੀਜ਼ ਦਾ ਵੀ ਬੈਨੀਫਿਟ ਹੁੰਦਾ ਹੈਗਾ। ਠੀਕ ਹੈ ਜੀ।
ਜਿਹੜੀ ਲੈਡ ਹੈਗੀ, ਇਹ ਪੰਜ ਸਾਲਾਂ ਦੇ ਵਿੱਚ ਆਲਮੋਸਟ ਤਿੰਨ ਵਾਰ ਬਦਲੀ ਜਾਂਦੀ ਹੈ ਜੀ।
ਹਾਂਜੀ, ਓਕੇ, ਠੀਕ ਹੈ।
ਜਿਹੜੀ ਲੀਥੀਅਮ ਹੈ, ਉਹ ਪੰਜ ਸਾਲ 'ਚ ਇੱਕ ਵਾਰ ਬਦਲਣੀ ਪਊ।
ਉਹ ਪੰਜ ਸਾਲ 'ਚ ਇੱਕ ਵਾਰੀ।
ਹਾਂ,
ਤੇ ਉਹਨਾਂ ਕੀ ਯਾਨੀ ਕਿ ਜੇ ਕੰਪੈਰੀਜ਼ਨ ਕਰੀਏ ਤਾਂ ਸੇਮ ਇਹ ਉਹ ਹੁੰਦਾ ਨਾ ਜੀ, ਬਹੁਤ ਜ਼ਿਆਦਾ ਸਸਤੀ ਪੈਂਦੀ ਹੈ ਲਿਥੀਅਮ ਵਾਲੀ ਆਪਾਂ ਨੂੰ ਐਲ ਲੈਡ ਦੇ ਮੁਕਾਬਲੇ।
ਬਹੁਤ ਜ਼ਿਆਦਾ ਸਸਤੀ ਪੈਂਦੀ ਆ। ਹਾਂ, ਲੀਥੀਅਮ ਵਾਲੀ ਲੈਡ ਨਾਲੋਂ।
ਓਕੇ, ਤੇ ਹੋਰ ਸਾਨੂੰ ਇਹਦੇ ਬਾਰੇ ਕੀ ਦੱਸਣਾ ਚਾਹੋਗੇ ਤੁਸੀਂ ਖੂਬੀਆਂ?
ਗੱਡੀ ਦੀ ਮਜ਼ਬੂਤੀ ਚੈੱਕ ਕਰ ਸਕਦੇ ਹੋ ਤੁਸੀਂ ਜੀ।
ਠੀਕ ਹੈ ਜੀ।
ਗੱਡੀ ਹਰ ਪੱਖੋਂ ਮਜ਼ਬੂਤ ਹੈ, ਲੰਬੀ ਚੱਲਣ ਵਾਲੀ ਹੈ ਜੀ।
ਓਕੇ, ਇਹਦੇ ਜਿਹੜੇ ਟਾਇਰ ਨੇ ਉਹ ਕਿਹੜੀ ਕੰਪਨੀ ਦੇ?
ਹਾਂ, ਸੀਐਟ ਕੰਪਨੀ ਦੇ ਟਾਇਰ ਨੇ।
ਸੀਐਟ ਕੰਪਨੀ ਦੇ ਦੋਸਤੋ ਟਾਇਰ ਨੇ ਪਏ ਹੋਏ ਦੇਖੋ। ਠੀਕ ਹੈ ਜੀ। ਤੇ ਬਹੁਤ ਵਧੀਆ ਯਾਨੀ ਕਿ ਈ ਰਿਕਸ਼ਾ ਨੇ, ਪੂਰੀ ਹੈਵੀ ਡਿਊਟੀ ਦੇ ਵਿੱਚ ਨੇ ਜਿਹੜੇ ਈ ਰਿਕਸ਼ਾ ਨੇ ਇਹ। ਤੇ ਹੁਣ ਇੱਥੋਂ ਆਪਣੇ ਕੁਝ ਦੋਸਤ ਦੋ ਈ ਰਿਕਸ਼ਾ ਆਪਣੇ ਇਸ ਟਾਈਮ ਲੈ ਕੇ ਵੀ ਜਾ ਰਹੇ ਨੇ, ਤੇ ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦਾ ਕੀ ਇਹਦੇ ਵਿੱਚ ਉਹ ਹੈਗਾ ਨਾ। ਤੇ ਆਓ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਆਂਗੇ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ ਕਿੱਥੋਂ ਤੁਸੀਂ?
ਮੈਂ ਮਲੇਰਕੋਟਲੇ ਤੋਂ ਜੀ।
ਮਲੇਰਕੋਟਲੇ ਤੋਂ।
ਹਾਂਜੀ।
ਤੁਸੀਂ ਇੱਥੇ ਕਿਵੇਂ ਈ ਰਿਕਸ਼ਾ?
ਮੈਂ ਜੀ ਆਪਣਾ ਇਹਨਾਂ ਨਾਲ ਟਾਈ ਅਪ ਹੈ ਜੀ ਅਤੇ ਅਸੀਂ ਸਬ ਡੀਲਰ ਇਹਨਾਂ ਦੇ ਲੈ ਕੇ ਜਾਂਦੇ ਜੀ, ਆਪਣਾ ਟੂਰ ਲੈ ਕੇ।
ਅੱਛਾ ਜੀ, ਠੀਕ ਠੀਕ ਹੈ ਜੀ। ਤੁਸੀਂ ਇਹਨਾਂ ਦੇ ਸਬ ਡੀਲਰ ਹੋ ਯਾਨੀ ਕਿ।
ਹਾਂਜੀ ਹਾਂਜੀ।
ਠੀਕ ਹੈ। ਤੇ ਤੁਸੀਂ ਹੁਣ ਕਿੰਨੇ ਈ ਰਿਕਸ਼ਾ ਲੈ ਕੇ ਚੱਲੇ ਹੋ?
ਹੁਣ ਇਸ ਟਾਈਮ ਜੀ ਦੋ ਲੈ ਕੇ ਚੱਲੇ ਹਾਂ ਜੀ, ਅਤੇ ਮਤਲਬ ਹਰ ਤਿੰਨ ਚਾਰ ਦਿਨਾਂ ਬਾਅਦ ਮੈਂ ਪੰਜ ਸੱਤ ਜਾਂਦੀ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਇਹਦੇ 'ਚ ਤੁਹਾਨੂੰ ਇਹਨਾਂ ਦੀ ਕੋਈ ਸਰਵਿਸ ਦੇ ਵਿੱਚ ਕੋਈ ਕਿਸ ਤਰ੍ਹਾਂ ਦੀ ਸਰਵਿਸ ਹੈ?
ਸਰਵਿਸ ਸਰਵਿਸ ਬਹੁਤ ਵਧੀਆ ਜੀ ਉਰੇ, ਕੁਛ ਵੀ ਪ੍ਰੋਬਲਮ ਆਉਂਦੀ ਹੈ ਜਦ ਵੀ ਇਹ ਜਦੀ ਸੋਲਵ ਕਰਕੇ ਦਿੰਦੇ ਨੇ, ਸਰਵਿਸ ਦਾ ਬਹੁਤ ਉਹ ਕਰਦੇ ਜੀ।
ਠੀਕ ਹੈ ਜੀ। ਤੇ ਇਹਦਾ ਰੁਝਾਨ ਕਿੰਨਾ ਕੁ ਹੈਗਾ ਮਾਰਕੀਟ ਦੇ ਵਿੱਚ?
ਮਲੇਰਕੋਟਲੇ ਦਾ ਰੁਝਾਨ ਬਹੁਤ ਹੈ ਜੀ ਇਹਦਾ ਜੀ। ਜੀਓ ਫਾਈਨ ਦਾ ਇੱਕ ਨਾਮ ਹੈ ਜੀ, ਇਹ ਅਲੱਗ ਜਿਹੜੀ ਕੰਪਨੀਆਂ ਹੋਰ ਵੀ ਕਾਫੀ ਨੇ ਜੀ, ਲੇਕਿਨ ਜੀਓ ਫਾਈਨ ਦੀ ਜ਼ਿਆਦਾ ਰੁਝਾਨ ਹੈ ਜੀ, ਜੀਓ ਫਾਈਨ ਦੀ।
ਠੀਕ ਹੈ, ਠੀਕ ਹੈ। ਜੀਓ ਫਾਈਨ ਦੀ ਯਾਨੀ ਕਿ ਜ਼ਿਆਦਾ ਫੈਨ ਫੋਲੋਇੰਗ ਕਹਿ ਦਈਏ ਆਪਾਂ ਜੀਓ ਫਾਈਨ।
ਹਾਂਜੀ। ਜ਼ਿਆਦਾ ਡਿਮਾਂਡ ਜੀਓ ਫਾਈਨ ਦੀ ਮਲੇਰਕੋਟਲੇ ਦੀ। ਹਾਂਜੀ।
ਠੀਕ ਹੈ। ਤੇ ਹੋਰ ਆਪਾਂ ਨੂੰ ਇੱਥੇ ਇਹ ਈ ਰਿਕਸ਼ਾ ਬਾਰੇ ਕੋਈ ਜਾਣਕਾਰੀ ਤੁਸੀਂ ਦੇ ਸਕਦੇ ਹੋਵੋ?
ਇਹਦੇ ਵਿੱਚ ਤਾਂ ਮੈਂ ਇਹੀ ਦੇਖ ਸਕਦਾ ਵੀ ਜਿਹੜੀ ਲੀਥੀਅਮ ਬੈਟਰੀ ਹੁਣ ਆਈ ਆ, ਉਹਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਮੈਨੂੰ ਤਾਂ ਬੈਨੀਫਿਟ ਜਿਹੜਾ ਲੀਥੀਅਮ ਦੇ ਵਿੱਚ ਹੀ ਲੱਗਿਆ, ਕਿਉਂਕਿ ਕਸਟਮਰ ਨੂੰ ਉਹਦੇ ਵਿੱਚ ਬਹੁਤ ਜ਼ਿਆਦਾ ਸਹੂਲਤਾਂ ਨੇ ਲੀਥੀਅਮ ਤੇ ਲੈਡ ਨਾਲੋਂ ਲੀਥੀਅਮ ਦੇ ਵਿੱਚ, ਕਿਉਂਕਿ ਇੱਕ ਤਾਂ ਬੈਟਰੀ ਚਾਰਜਿੰਗ ਦਾ ਪ੍ਰੋਬਲਮ ਬਹੁਤ ਜ਼ਿਆਦਾ ਹੋਆ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਬਾਈ ਚਾਂਸ ਲੈਡ ਦੇ ਵਿੱਚ ਕੋਈ ਇੱਕ ਅੱਧੀ ਬੈਟਰੀ ਦੀ ਪ੍ਰੋਬਲਮ ਵੀ ਆਉਂਦੀ ਆ ਤਾਂ ਉਹ ਐਵਰੇਜ ਘੱਟਦੀ ਆ, ਫਿਰ ਉਹ ਕਸਟਮਰ ਨੂੰ ਵੀ ਪ੍ਰੋਬਲਮ ਆਉਂਦੀ ਆ, ਗੱਡੀ ਰੁਕ ਵੀ ਜਾਂਦੀ ਆ।
ਠੀਕ ਹੈ। ਠੀਕ ਠੀਕ ਹੈ ਜੀ।
ਇਹਦੇ ਵਿੱਚ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ।
ਫਿਰ ਕਈ ਵਾਰ ਜੇ ਕਈ ਲੈਡ ਦੇ ਵਿੱਚ ਗੱਡੀ ਉਹ ਹੁੰਦੀ ਆ, ਜਿਹੜੀ ਬੈਟਰੀ ਹੁੰਦੀ ਆ, ਉਹ ਫਟ ਜਾਂਦੀ ਆ ਜਾਂ ਫੁੱਲ ਜਾਂਦੀ ਆ, ਉਹਦੀ ਗਰੰਟੀ ਨਹੀਂ ਹੁੰਦੀ।
ਹਾਂਜੀ, ਠੀਕ ਹੈ।
ਇਹਦੇ ਵਿੱਚ ਇੱਦਾਂ ਦਾ ਕੋਈ ਵੀ ਪ੍ਰੋਬਲਮ ਨਹੀਂ ਹੈ, ਫੁੱਟ ਫਟ ਵੀ ਜਾਂਦੀ ਆ ਤਾਂ ਵੀ ਗਰੰਟੀ ਦੇ ਵਿੱਚ ਰਹੂਗੀ ਇਹ।
ਠੀਕ, ਹੁਣ ਤੱਕ ਦਾ ਤੁਹਾਡਾ ਜਿਹੜਾ ਐਕਸਪੀਰੀਅੰਸ ਰਿਹਾ ਉਹ ਕਿਵੇਂ ਦਾ ਰਿਹਾ ਜੀ?
ਹੁਣ ਤੱਕ ਐਕਸਪੀਰੀਅੰਸ ਜ਼ਿਆਦਾਤਰ ਲੈਡ ਨਾਲੋਂ ਲੀਥੀਅਮ ਦਾ ਬਹੁਤ ਜ਼ਿਆਦਾ ਵਧੀਆ ਰਿਹਾ ਜੀ।
ਠੀਕ
ਜ਼ਿਆਦਾਤਰ ਸਾਡੀਆਂ ਹੁਣ ਜਿੰਨੀਆਂ ਵੀ ਗੱਡੀਆਂ ਜਾਂਦੀਆਂ ਨੇ, ਮਤਲਬ ਇਹ ਮੰਨ ਕੇ ਚੱਲੋ ਜੀ ਪੰਜਾਹ ਦੇ ਵਿੱਚੋਂ ਦਸ ਗੱਡੀਆਂ ਲੈਡ ਮੰਗਦੇ ਨੇ, ਬਾਕੀ ਸਾਰਾ ਲੀਥੀਅਮ ਹੀ ਜਾਂਦੀਆਂ ਨੇ ਜੀ।
ਠੀਕ ਹੈ। ਜਿਹੜਾ ਇਹਦੇ ਬਾਰੇ ਆਪਾਂ ਆਪਾਂ ਗੱਲ ਕਰਦੇ ਹਾਂ ਵੀ ਬੇਰੁਜ਼ਗਾਰ ਬਹੁਤ ਫਿਰਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਇਹ ਬਹੁਤ ਲਾਹੇਮੰਦ ਹੈ ਇਹਦੇ ਵਿੱਚ, ਕਿਉਂਕਿ ਰੋਜ਼ਗਾਰ ਹੈਗਾ। ਸੱਤ ਸੌ ਤੋਂ ਲੈ ਕੇ ਹਜ਼ਾਰ ਤੱਕ ਕੋਈ ਵੀ ਆ ਪਰ ਡੇ ਕਮਾਉਂਦਾ, ਪਰ ਡੇ ਕਮਾਉਂਦਾ।
ਪਰ ਡੇ ਕਮਾ ਲੈਂਦਾ ਬੰਦਾ। ਠੀਕ ਹੈ ਜੀ।
ਵਿੱਚ ਵਿੱਚ ਜਿਹੜੇ ਰਹਿੰਦੇ ਨੇ ਜਿਨ੍ਹਾਂ ਦਾ ਮਤਲਬ ਗੇੜਿਆਂ ਦਾ, ਮਤਲਬ ਕਿਸੇ ਨਾਲ ਗੇੜਾ ਉਹ ਲਾ ਲੈਂਦੇ ਨੇ, ਸਕੂਲ 'ਤੇ ਲਾ ਲੈਂਦੇ ਨੇ, ਉਹਨਾਂ ਦਾ ਅਲੱਗ ਹੈਗਾ, ਲੇਕਿਨ ਸੱਤ ਸੌ ਤੋਂ ਗਿਆਰਾਂ ਸੌ ਦੇ ਵਿੱਚ ਵਿੱਚ ਪੂਰਾ ਕਮਾਉਂਦੇ ਨੇ।
ਯਾਨੀ ਕਿ ਸੱਤ ਸੌ ਰੁਪਏ ਤੋਂ ਬੰਦਾ ਡਿੱਗਦਾ ਨਹੀਂ ਦਿਹਾੜੀ ਤੋਂ ਇਹਦੇ ਤੋਂ।
ਸੱਤ ਸੌ ਤੋਂ ਡਿੱਗਦਾ ਨਹੀਂ ਹੈਗਾ ਦਿਹਾੜੀ। ਹਾਂਜੀ।
ਤੇ ਦੋਸਤੋ ਬਹੁਤ ਹੀ ਵਧੀਆ ਮੰਨ ਲਓ ਆਪਾਂ ਕਹਿ ਦਈਏ ਰੁਜ਼ਗਾਰ ਵਾਸਤੇ ਵੀ ਹੈ। ਤੇ ਆਪਾਂ ਜਿਹੜੇ ਐਮ ਡੀ ਸਾਹਿਬ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਉਹਨਾਂ ਤੋਂ ਆਪਾਂ ਹੋਰ ਜਾਣਕਾਰੀ ਵੀ ਇਕੱਠੀ ਕਰਾਂਗੇ। ਇੱਕ ਵਾਰੀ ਤੁਸੀਂ ਜਿਹੜੇ ਈ ਰਿਕਸ਼ਾ ਨੇ ਇਹਨਾਂ ਬਾਰੇ ਥੋੜ੍ਹਾ ਜਿਹਾ ਉਹ ਦੇਖੋ। ਹਾਂਜੀ ਦੋਸਤੋ, ਇੱਥੇ ਨਵੇਂ ਈ ਰਿਕਸ਼ਾ ਦੇ ਨਾਲ ਨਾਲ ਜਿਹੜਾ ਰਿਪੇਅਰ ਦਾ ਕੰਮ ਹੈ ਉਹ ਵੀ ਇੱਥੇ ਕੀਤਾ ਜਾਂਦਾ ਹੈਗਾ। ਤੇ ਇਹ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਜਿਹੜਾ ਇਹਦੀ ਵੀ ਝਲਕ ਇੱਕ ਦਿਖਾਉਣੀ ਹੈ ਵੀ ਇੱਥੇ ਜੇ ਤੁਸੀਂ ਨਵੇਂ ਦੇ ਨਾਲ ਨਾਲ ਰਿਪੇਅਰ ਦਾ ਕੰਮ ਵੀ ਤੁਸੀਂ ਕਰਵਾ ਸਕਦੇ ਹੋ ਆਪਣਾ ਸੰਗਰੂਰ ਈ ਰਿਕਸ਼ਾ ਪੁਆਇੰਟ ਤੇ। ਤੇ ਆਓ ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਲਓ ਜੀ, ਤੁਸੀਂ ਇੱਥੇ ਆਪਣਾ ਈ ਰਿਕਸ਼ਾ ਜਿਹੜਾ ਉਹ ਰਿਪੇਅਰ ਵੀ ਕਰਵਾ ਸਕਦੇ ਹੋ। ਤੇ ਇਹ ਹੁਣ ਇੱਥੇ ਇੱਕ ਈ ਰਿਕਸ਼ਾ ਆਈ ਹੋਈ ਹੈ ਜਿਹੜੀ ਰਿਪੇਅਰ ਵਾਸਤੇ। ਦੇਖੋ ਛੋਟੇ ਛੋਟੇ ਨੇ ਜਿਹੜੇ, ਇਹ ਵੀ ਇੱਥੇ ਪੂਰੇ ਟੌਪ ਦੇ ਕਾਰੀਗਰ ਨੇ। ਤੇ ਇਹ ਬਾਈ ਆਪਣਾ ਇੱਥੋਂ ਮੇਨ ਨੇ ਜਿਹੜੇ ਇਹ ਸਾਰੇ ਕੁਛ ਨੂੰ ਦੇਖਦੇ ਨੇ, ਰਿਪੇਅਰ ਵਾਲਾ ਜਿੰਨਾ ਵੀ ਸਿਸਟਮ ਹੈਗਾ। ਠੀਕ ਹੈ, ਤੇ ਤੁਸੀਂ ਇੱਥੇ ਆਪਣਾ ਜਿਹੜਾ ਈ ਰਿਕਸ਼ਾ ਹੈਗਾ ਉਹ ਰਿਪੇਅਰ ਵੀ ਕਰਵਾ ਸਕਦੇ ਹੋ, ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਆਉਂਦੀ ਆ ਤਾਂ ਉਹਦੀ ਰਿਪੇਅਰ ਵੀ ਹੁੰਦੀ ਆ ਨਾ। ਤੇ ਜੇ ਰਿਪੇਅਰ ਹੋਊਗੀ ਉਸ ਜਗ੍ਹਾ ਤੇ ਤਾਂਹੀਓ ਉਹਦਾ ਫਾਇਦਾ ਹੈਗਾ, ਨਹੀਂ ਨਵੀਂ ਚੀਜ਼ ਤਾਂ ਹਰ ਕੋਈ ਵੇਚੀ ਜਾਂਦਾ ਹੈਗਾ। ਤੇ ਜੇ ਰਿਪੇਅਰ ਦਾ ਕੰਮ ਨਾਲ ਹੋਊਗਾ ਤਾਂਹੀਓ ਮੰਨ ਲਓ ਉਹ ਹੋਊਗੀ। ਹੁਣ ਜੀਓ ਫਾਈਨ ਦੀ ਜਿਹੜੀ ਇਹਨਾਂ ਦੀ ਗੱਡੀ ਆਈ ਹੋਈ ਹੈ ਰਿਪੇਅਰ ਵਾਸਤੇ, ਮਾਲ ਢੋਣ ਵਾਲੀ ਗੱਡੀ ਹੈ ਜਿਹੜੀ ਬੈਟਰੀ ਵਾਲੀ, ਠੀਕ ਹੈ ਜੀ, ਇਹ ਰਿਪੇਅਰ ਹੋਣ ਵਾਸਤੇ ਆਈ ਹੋਈ ਸੀਗੀ। ਤੇ ਇਹਦਾ ਜਿਹੜਾ ਕੰਮ ਹੈ ਉਹ ਕੰਪਲੀਟ ਇਹਨਾਂ ਨੇ ਕਰਤਾ ਜੋ ਕਰਨ ਵਾਲੀ ਸੀਗੀ।
ਜਿਹੜੇ ਇੱਥੇ ਪੁਰਾਣੇ ਆਪਣੇ ਆਟ ਜਿਵੇਂ ਆਟੋ ਈ ਰਿਕਸ਼ਾ ਆਉਂਦੇ ਨੇ ਆਪਣੇ ਲਵੇ, ਤੇ ਇਹ ਉਹਨਾਂ ਦੀ ਰਿਪੇਅਰ ਵੀ ਪੂਰੇ ਕੀਤੀ ਜਾਂਦੀ ਹੈ ਕਿਸੇ ਵੀ ਦੀ ਜਾਂ ਆਪਣੀ ਸਪੈਸ਼ਲਾਈਜ਼?
ਹਾਂ, ਰਿਪੇਅਰ ਲਈ ਸਾਰਾ ਸਮਾਨ ਆਪਣੇ ਕੋਲੇ ਹਾਜ਼ਰ ਹੈ ਜੀ, ਤੇ ਆਪਣੇ ਰੇਟ ਵੀ ਮਾਰਕੀਟ ਨਾਲੋਂ ਬਹੁਤ ਘੱਟ ਨੇ।
ਠੀਕ ਹੈ ਜੀ।
ਹਾਂਜੀ,
ਇਹ ਆਪਾਂ ਹਰ ਇੱਕ ਗੱਡੀ, ਕੋਈ ਵੀ ਗੱਡੀ ਲਿਆ ਸਕਦਾ ਉਹਦੀ?
ਕੋਈ ਵੀ ਗੱਡੀ ਆ ਸਕਦੀ ਹੈ ਜੀ।
ਠੀਕ ਹੈ। ਕੋਈ ਇਹ ਤਾਂ ਨਹੀਂ ਹੈਗਾ ਵੀ ਆਪਣੀ ਗੱਡੀ ਹੈ, ਆਪਾਂ ਰਿਪੇਅਰ ਉਹ ਕਰਾਂਗੇ ਵੀ ਆਪਣੀ ਕੰਪਨੀ ਦੀ ਹੈ?
ਹਾਂਜੀ, ਜਿਹੜੇ ਬਾਹਰ ਰਿਪੇਅਰ ਹੁੰਦੀ ਹੈ, ਕਈ ਈ ਰਿਕਸ਼ਾ ਵਾਲਿਆਂ ਦੇ ਮਨ 'ਚ ਇਹ ਹੈ ਵੀ ਬਾਹਰ ਸਸਤੀ ਹੁੰਦੀ ਹੈ, ਜਦੋਂ ਕਿ ਆਪਣੇ ਸਪੇਅਰ ਪਾਰਟ ਦਾ ਰੇਟ ਬਹੁਤ ਸਸਤਾ ਹੈ।
ਠੀਕ ਹੈ ਜੀ। ਠੀਕ ਹੈ।
ਹਾਂ ਜੀ, ਹੁਣ ਆਪਣੇ ਕੋਲੇ ਹਰੇਕ ਚੀਜ਼ ਓਰੀਜਨਲ ਮਿਲੂਗੀ, ਜੀਓ ਫਾਈਨ ਦੀ, ਗੋਲਡ ਦੀ, ਹਰੇਕ ਚੀਜ਼ ਓਰੀਜਨਲ ਮਿਲੂਗੀ, ਮਾਰਕੀਟ ਵਾਲੇ ਰੇਟਾਂ ਨਾਲੋਂ ਘੱਟ ਮਿਲੂਗੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਘੱਟ ਮਿਲੂਗੀ, ਤੁਸੀਂ ਉਹਦੇ ਵਿੱਚ ਵੀ ਯਾਨੀ ਕਿ ਫਾਇਦਾ ਕਰਦੇ ਹੋਗੇ।
ਹਾਂਜੀ ਹਾਂਜੀ, ਉਹ 'ਚ ਵੀ ਫਾਇਦਾ ਕਰਦੇ।
ਠੀਕ ਹੈ ਜੀ। ਤੇ ਧੰਨਵਾਦ ਤੁਹਾਡਾ ਇੰਨੀ ਜਾਣਕਾਰੀ ਦੇਣ ਵਾਸਤੇ। ਤੇ ਇੱਕ ਆਪਾਂ ਤੁਹਾਡੇ ਤੋਂ ਹੋਰ ਮੋਟੀ ਜਾਣਕਾਰੀ ਲੈਣੀ ਹੈ ਵੀ ਇਹ ਜਿਵੇਂ ਕਿਸੇ ਹੋਰ ਸ਼ਹਿਰ ਦੇ ਵਿੱਚ ਬੰਦੇ ਨੇ ਬਿਜ਼ਨਸ ਕਰਨਾ ਹੈਗਾ, ਤਾਂ ਤੁਸੀਂ ਉਹਨੂੰ ਵੀ ਡੀਲਰਸ਼ਿਪ ਦਿੰਦੇ ਹੋਗੇ?
ਹਾਂਜੀ ਹਾਂਜੀ, ਆਪਣੇ ਕੋਲੇ ਡਿਸਟ੍ਰੀਬਿਊਸ਼ਨ ਹੈ ਜੀ, ਆਪਾਂ ਸਬ ਡੀਲਰਸ਼ਿਪ ਦੇ ਦਿੰਦੇ ਹੁੰਦੇ ਹਾਂ।
ਉਹਦਾ ਕੀ? ਠੀਕ ਹੈ ਜੀ।
ਹਰੇਕ ਬੰਦਾ ਘੱਟੋ ਘੱਟ ਪੰਜ ਪੀਸ ਲੈ ਕੇ ਆਪਣੀ ਡੀਲਰਸ਼ਿਪ ਸਟਾਰਟ ਕਰ ਸਕਦਾ ਹੈ।
ਠੀਕ, ਡੀਲਰਸ਼ਿਪ ਸਟਾਰਟ ਕਰ ਸਕਦਾ ਹੈਗਾ।
ਹਾਂਜੀ
ਉਹਦੇ ਵਾਸਤੇ ਤੁਹਾਡੀ ਕੀ ਰਿਕੁਆਇਰਮੈਂਟ ਰਹਿੰਦੀ ਹੈ? ਉਹ ਤੁਹਾਨੂੰ ਆ ਕੇ ਦਫ਼ਤਰ ਮਿਲੇ ਜੀ?
ਹਾਂਜੀ, ਦਫ਼ਤਰ ਆ ਕੇ ਮਿਲ ਲਏ ਜੀ।
ਠੀਕ ਹੈ ਜੀ।
ਨਾਰਮਲ ਇਹ ਫਾਰਮੈਲਿਟੀਜ਼ ਨੇ, ਕੋਈ ਜ਼ਿਆਦਾ ਨਹੀਂ ਹੈਗੀਆਂ।
ਠੀਕ ਹੈ ਜੀ।
ਹਾਂਜੀ, ਬਹੁਤ ਸੌਖੇ ਕੰਮ ਸਟਾਰਟ ਕਰ ਸਕਦੇ।
ਤੇ ਠੀਕ ਠੀਕ ਹੈ ਸਰ। ਹਾਂਜੀ ਸਰ, ਤੇ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇਹੀ ਕੁਐਸਚਨ ਕਰਾਂਗੇ ਵੀ ਆਪਾਂ ਨੂੰ ਇੱਥੇ ਜਿਹੜਾ ਤੁਹਾਡਾ ਦਫ਼ਤਰ ਹੈਗਾ, ਇਹ ਕਿਹੜੀ ਜਗ੍ਹਾ ਤੇ ਸਥਿਤ ਹੈ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਓਪਨ ਰਹਿੰਦਾ ਹੈਗਾ?
ਧੂਰੀ ਰੋਡ, ਧੂਰੀ ਰੋਡ ਸੰਗਰੂਰ ਜੀ ਆਪਣਾ ਆਫਿਸ ਹੈਗਾ ਜੀ, ਪੁਲ ਦੇ ਥੱਲੇ ਜੀ।
ਜੀ, ਪੁਲ ਦੇ ਥੱਲੇ ਨੇੜੇ।
ਹਾਂਜੀ, ਨੇੜੇ ਫਲਾਈਓਵਰ ਜੀ।
ਆਪਣਾ ਫੋਨ ਨੰਬਰ ਵੀ ਬੋਲ ਦਿਓ ਜੀ।
ਪਚਾਸੀ ਜ਼ੀਰੋ ਇਕਹੱਤਰ ਦੋ ਤਿੰਨ ਜ਼ੀਰੋ ਪੰਜ ਜੀ।
ਦੁਬਾਰਾ ਫੇਰ ਇੱਕ ਵਾਰੀ ਰਿਪੀਟ ਕਰ ਦਿਓ ਜੀ।
ਪਚਾਸੀ ਜ਼ੀਰੋ ਇਕਹੱਤਰ ਦੋ ਤਿੰਨ ਜ਼ੀਰੋ ਪੰਜ।
ਦੋਸਤੋ, ਕਿਸੇ ਨੇ ਵੀ ਈ ਰਿਕਸ਼ਾ ਬਾਈਕ ਜਿਹੜੀ ਲੈਣੀ ਆ, ਉਹ ਸੰਗਰੂਰ ਧੂਰੀ ਵਾਲੇ ਪੁਲ ਦੇ ਨੀਚੇ ਪੁਨੀਆ ਟਾਵਰ ਦੇ ਬਿਲਕੁਲ ਸਾਹਮਣੇ, ਠੀਕ ਹੈ ਜੀ, ਸੰਗਰੂਰ ਮੋਟਰ ਤੇ ਤੁਸੀਂ ਆ ਕੇ ਜਿਹੜਾ ਉਹ ਈ ਰਿਕਸ਼ਾ ਆਪਣਾ ਲੈ ਸਕਦੇ ਹੋ ਤੇ ਪੁਰਾਣਾ ਜਿਹੜਾ ਉਹ ਵੀ ਰਿਪੇਅਰ ਕਰਾ ਸਕਦੇ ਹੋ। ਤੇ ਬਹੁਤ ਹੀ ਵਾਜਬ ਰੇਟਾਂ ਤੇ ਜਿਹੜਾ ਇੱਥੇ ਉਹ ਕੰਮ ਹੈਗਾ ਰਿਪੇਅਰ ਦਾ ਵੀ ਕੀਤਾ ਜਾਂਦਾ ਹੈ। ਤੇ ਜਿਹੜਾ
ਜੇ ਡੀਲਰ ਜੇ ਡੀਲਰਸ਼ਿਪ ਵਾਸਤੇ ਆਪਣੇ ਨਾਲ ਕੋਈ ਜੁੜਦਾ ਜੀ, ਤਾਂ ਉਹਨੂੰ ਆਪਾਂ ਸਰਵਿਸ ਦੀ ਵੀ ਸਹੂਲਤ ਦਿੰਦੇ ਹਾਂ ਜੀ।
ਜੀ, ਠੀਕ ਹੈ ਜੀ। ਜੀ, ਜਿਹੜਾ ਵੀ ਈ ਰਿਕਸ਼ਾ ਦਾ ਆਪਣਾ ਡੀਲਰ ਬਣੂਗਾ, ਉਹਨੂੰ ਜਿਹੜੀ ਰਿਪੇਅਰ ਦੀ ਸਰਵਿਸ ਹੈ ਉਹ ਇੱਥੇ ਆਪਾਂ ਨੂੰ ਸਭ ਇੱਥੋਂ ਮਿਲੂਗੀ ਜੀ, ਤੇ ਤੁਹਾਡਾ ਪੂਰਾ ਸਹਿਯੋਗ ਕੀਤਾ ਜਾਊਗਾ ਯਾਨੀ ਕਿ।
ਹਾਂਜੀ, ਸਰਵਿਸ ਉਹਨੂੰ ਇੱਥੋਂ ਦੇਵਾਂਗੇ ਜੀ। ਹਾਂਜੀ, ਇੱਥੋਂ ਸਭ ਮਿਲੂਗੀ ਜੀ। ਹਾਂਜੀ, ਪੂਰਾ ਪੂਰੀ ਸਪੋਰਟ ਰਹੂਗੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਠੀਕ ਹੈ ਜੀ।